Mi ha fatto piacere anche venire qui in un ristorante indiano e
ਜੋਨੀ ਲੈ ਗਿਆ, ਜੋਨੀ ਲੈ ਗਿਆ ਜੀ ਨੰਬਰ।
ਠੀਕ ਆ।
ਐਨਕ ਨਹੀਂ ਲੈਣੀ, ਅੱਖ ਦਿਖ ਜੂ।
ਆ ਅੰਨਿਆਂ ਦੀ ਮਸ਼ਹੂਰੀ ਦਿੰਦਾ ਐਨਕਾਂ ਦੀ।
ਆਈ ਭੈਣ।
ਆ ਦੀ ਆ ਅੰਨਿਆਂ ਦੀ।
ਹੋਰ ਵੀਰ ਜੀ, ਬਹੁਤ ਵਧੀਆ ਜਾ ਰਿਹਾ ਆਪਣਾ।
ਗੀਤ ਸੁਣਾ ਦੇ ਕੋਈ ਅੱਜ।
ਕਿਹੜਾ ਗੀਤ ਸੁਣਾਵਾਂ ਸੋਹਣਿਆ?
ਗੁਰਦਾਸ ਮਾਨ ਸੁਣਾ ਦੇ, ਜਿਹੜਾ ਗੁਰਦਾਸ ਮਾਨ ਸੁਣਾਉਂਦਾ ਹੁੰਦਾ। ਹੋ ਵੀ ਯਾਰ ਵਿਊ ਹਨਾ ਬਾਹਰ ਵਾਲਾ। ਆਦੇ ਮਿੰਜੇ ਮੁੰਜੇ ਦੇਖੋ ਇੱਧਰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਮੇਰੇ ਵੀਰਾਂ ਦਾ?
ਹਾਂ, ਹਜੇ ਹਜੇ ਪਕੌੜੇ ਲੱਗਣੇ ਆਗਾ ਉੱਧਰ।
ਪਕੌੜੇ ਲੱਗਣੇ ਜੀ ਭੁੱਖਿਆਂ ਦੇ ਲੈ ਰਹੇ ਇੰਟਰਵਿਊ।
ਹਾਂ ਹਾਂ, ਲੈ ਉਹ ਸਾਰਾ ਦਿਖਾ ਲਿਆ ਹਜੇ ਆਪਣਾ ਰੈਸਟੋਰੈਂਟ। ਸਾਰਿਆਂ ਨਾਲ ਮਿਲਾ ਦੇ ਇੱਕ ਵਾਰੀ ਉੱਠ ਉੱਠ ਕੇ
ਵੀਰ ਜੀ, ਚਾਓ ਕਰੋ ਸਾਰਿਆਂ ਨੇ।
ਸਾਰੇ।
ਉਹ ਚਾਚਾ,
ਅੱਛਾ ਅੱਛਾ,
ਹੁਣ ਬੋਲ ਪਾ ਕੁਛ।
ਕਿਆ ਬੋਲਣਾ, ਬਸ ਪਾਰਟੀ ਚੱਲ ਰਹੀ ਆ।
ਪਾਰਟੀ ਚੱਲ ਰਹੀ ਆ, ਕਿਦਾਂ ਦਾ ਫੀਲ ਹੁੰਦਾ?
ਫੀਲ ਤਾਂ ਵਧੀਆ ਹੀ ਹੁੰਦਾ ਹੈ।
ਕੰਮ ਕਿੰਨੇ ਵਜੇ ਛੱਡਿਆ ਤੁਸੀਂ?
ਕੰਮ ਛੱਡ ਕੇ ਆਏ ਆ ਬਸ। ਹਰੇਕ ਸਾਲ ਆਉਂਦੀ ਪਾਰਟੀ ਵੀ, ਹੁਣ ਫੇਰ ਆਪਣੀ ਬਸ ਪਾਰਟੀ ਚੱਲ ਰਹੀ ਆ।
ਕਿੰਨੇ ਵਜੇ ਛੱਡਿਆ ਸੀ ਕੰਮ?
ਪਕੌੜੇ ਪਕੌੜੇ ਲੱਗਣੇ ਵਾਲੇ ਆ ਉੱਧਰ ਬਸ।
ਕੰਮ ਕਿੰਨੇ ਵਜੇ ਛੱਡਿਆ ਸੀ?
ਹੈਂ, ਕੰਮ 12 ਵਜੇ ਛੱਡਿਆ।
ਆਪਾਂ 11:30 ਛੱਡਤਾ ਸੀਗਾ।
ਹਾਂ ਬਸ ਬਸ ਫੇਰ ਨਾਲ ਦੀ ਨਾਲ ਤੁਹਾਨੂੰ ਆਪਣਾ ਇੰਜੋਇਮੈਂਟ ਦਿਖਾਈ ਜਾਣਾ ਆਪਾਂ ਨੇ।
ਠੀਕ ਠੀਕ ਆ।
ਠੀਕ ਆ। ਲੈ ਜੀ ਮੁੰਡੇ ਪਛਾਣ ਹੁੰਦੇ ਆ। ਹਾਂ ਹਾਂ
ਮਨਕੀਤ ਖਿੱਚੀ। ਬਣਾ ਤੂੰ ਵਲੌਗ ਬਣਾ ਕੇ ਭੈਣ ਥੋੜਾ ਜਿਹਾ।
ਹਾਂ।
ਮੁੰਡਾ ਪਹਿਲਾਂ ਹੀ ਕਾਲਾ ਸੀ। Sandeep ਆ ਬਣਾਉਂਦਾ ਹੁੰਦਾ ਵਲੌਗ।
ਨਹੀਂ ਨਹੀਂ।
ਸਹੀ ਗੱਲ ਹੈ।
ਦੇਖੋ ਜੀ, ਸਾਨੂੰ ਦਿੱਤੀ ਪਾਰਟੀ, ਉਹਨਾਂ ਦੇ ਕੰਮ ਆਇਆ ਦੇ ਕਿੰਨਾ ਇੰਜੋਏ ਨਾਲ ਖਾਧਿਆ,
ਲੈ ਜੀ ਇੱਧਰ ਦੂਏ ਇਟਾਲੀਅਨ ਉੱਧਰ ਬੈਠੇ ਆ।
ਕੰਮ ਵਾਲਿਆਂ ਨੇ ਪਾਰਟੀ ਦਿੱਤੀ, ਇੰਜੋਏ ਕੀਤਾ।
ਤੇ ਕਿਹੜਾ ਕਿੰਨੇ ਕਿੰਨੇ ਪਾਉਂਦਾ ਹੁਣ ਬਸ।
ਮੂੰਹ 'ਚ ਇਹਦੇ ਪਾਣੀ ਪਈ ਜਾਂਦਾ ਜੀ।
ਨਾ ਜੀ, ਲੈ ਜੀ ਲਾਈਨ ਲੱਗ ਗਈ ਇੱਧਰ।
ਰਾਤ ਉਹਨਾਂ ਦੇ ਇੱਧਰ ਚੱਪਲ ਆਈ।
ਲੈ ਜੀ ਪਨੀਰ ਦੀਆਂ ਪਲੇਟਾਂ ਭਰ ਲਈਆਂ ਵਾ।
ਬਹੁਤ ਵਧੀਆ ਵੀਰ ਜੀ। ਮਾਸੜ ਜੀ
ਲੈ ਜੀ ਖਾਣਾ ਚੱਲ ਰਿਹਾ ਹੁਣ।
ਪਾਰਟੀ ਟਾਈਮ ਮੁੰਡੇ।
ਮਾਸੜ ਸਾਡਾ ਐਨਕਾਂ ਕੱਢੀ ਫਿਰਦਾ ਅੱਜ।
ਟੌਰ ਮਾਮਾ ਕੱਲ ਟੌਰ ਉਹਦੀ ਆ ਸਾਰਿਆਂ 'ਚ, ਇੰਨੀ ਕਿਸੇ ਦੀ ਟੌਰ ਨਹੀਂ, ਚੈੱਕ ਕਰ।
ਹੈਂ, ਹਾਂ ਆਹ ਮੁੰਡੇ ਦੀ ਘਾਟਾ ਟੌਰ ਇੱਧਰ ਦੇਖੀ, ਬਬਰਾਰੇ ਵਾਲਾ ਹੀ ਆ ਇਹ ਬੰਦਾ।
ਵੀ ਬਰਾਰੇ ਵਾਲਾ ਹੀ ਆ, ਮੇਰੇ ਨਾਲ ਦਾ ਹੀ ਆ, ਟੀਮਮੇਟ ਮੇਰਾ।
ਤੇਰੀ ਵਰਦੀ ਵਾਲੀ ਵੀ ਫੋਟੋ ਲਾ ਦਾਂਗੇ ਨਾਲ।
ਕੋਈ ਚੱਕਰ ਨਹੀਂ ਯਾਰ, ਮਿਹਨਤ ਕਰੀਦੀ ਆਪਾਂ ਨੂੰ, ਕੋਈ ਨਹੀਂ ਉਹੋ ਜਿਹੀ ਨਹੀਂ ਕੋਈ ਗੱਲ ਹੈਗੀ।
ਚੱਕਰ ਨਹੀਂ ਕੋਈ, ਬਸ ਠੀਕ ਆ।
ਕੰਮ ਮੁੰਡਿਓ, ਖਿੱਚ ਕੇ ਰੱਖੋ।
ਆਹ ਮੁੰਡਾ ਆਹੀ, ਆਹ ਦੇਖੋ ਇਹਦੇ ਹੁਣ ਕੱਪੜੇ ਚੈੱਕ ਕਰੋ।
ਮਿਹਨਤੀ, ਮਿਹਨਤ ਵਾਲੇ ਕੱਪੜੇ ਜੀ। ਪਹਿਲਾਂ ਆਪਣਾ ਨਾਸ਼ਤਾ ਹੋ ਗਿਆ ਸਾਰਾ, ਪੇਟ ਪੂਜਾ। ਹੁਣ ਆਪਣੀਆਂ ਆਈਟਮਾਂ ਆਉਣੀਆਂ ਸ਼ੁਰੂ ਹੋ ਗਈਆਂ। ਆ ਵੀਰ ਸਾਰੇ ਬੈਠੇ ਭਾਜੀ।
ਸਿੰਗਰ ਆ ਇਹ ਸਾਡਾ, ਰੌਣਕੀ ਬੰਦਾ ਫੈਕਟਰੀ ਦਾ।
ਹਾਂਜੀ,
ਉਹ ਫੈਕਟਰੀ ਜੋਨੀ ਮਾ
ਤੇਰੇ ਕਰਕੇ ਤੇ ਲਿਆਂਦੀ ਉਹਨਾਂ ਨੇ।
ਸਾਰੇ ਉਹ ਆਪਣਾ ਕੱਪ
ਆ
ਓਏ ਨਾਲ ਚੱਲ ਪਾ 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 ਸਾਲਿਆ।
Sandeep ਕੋਕੋ ਕੋਲੇ ਵਾਲੇ ਆ, ਇਹਦਾ ਬੈਚ ਨੂੰ ਆ ਮੁੰਡੇ।
ਯਾਰ ਇੰਡੀਅਨ ਮਾਲ ਦਿੱਤਾ ਹੈ।
ਲੈ ਵੀ ਬੜਾ ਘੈਂਟ ਆ, ਬਾਹਰ ਮੰਜੇ ਮੁੰਜੇ ਪਏ ਆ ਨਾ। ਲੈ ਇੱਧਰ ਮੰਜੇ।
ਲਾਈਟਾਂ ਜਗਦੀਆਂ, ਬਹੁਤ ਵਧੀਆ ਲੱਗਦਾ ਰਾਤ।
ਹਾਂ, ਐਨ ਪੂਰਾ ਦੇਸੀ ਮਾਹੌਲ ਬਣਾਇਆ ਪਿਆ ਮੰਜੇ ਮੁੰਜੇ ਰੱਖ ਕੇ।
ਆਹ ਰਾਤ ਨੂੰ ਬਹੁਤ ਵਧੀਆ ਲੱਗਦਾ, ਲਾਈਟਾਂ ਜਿਹੀਆਂ ਜਗਦੀਆਂ ਵਿੱਚ।
ਠੀਕ ਆ।
ਐਨਕ ਨਹੀਂ ਲੈਣੀ, ਅੱਖ ਦਿਖ ਜੂ।
ਆ ਅੰਨਿਆਂ ਦੀ ਮਸ਼ਹੂਰੀ ਦਿੰਦਾ ਐਨਕਾਂ ਦੀ।
ਆਈ ਫੋਟੋ ਭੈਣ ਖੈਰ
ਆਈ ਭੈਣ।
ਆ ਦੀ ਆ ਅੰਨਿਆਂ ਦੀ। ਹਾਂ,
ਹੋਰ ਵੀਰ ਜੀ, ਬਹੁਤ ਵਧੀਆ ਜਾ ਰਿਹਾ ਆਪਣਾ।
ਆਵੇ।
ਨਹੀਂ ਰੀਸਾਂ ਸੋਹਣਿਆ, ਤੇਰੀਆਂ ਨਹੀਂ ਰੀਸਾਂ।
ਗੀਤ ਸੁਣਾ ਦੇ ਕੋਈ ਅੱਜ, ਗੁਰਦਾਸ ਮਾਨ ਸੁਣਾ ਦੇ, ਜਿਹੜਾ ਗੁਰਦਾਸ ਮਾਨ ਸੁਣਾਉਂਦਾ ਹੁੰਦਾ।
ਕਿਹੜਾ ਗੀਤ ਸੁਣਾਵਾਂ ਸੋਹਣਿਆ?
ਹੋ ਸੁਣਾ ਦੇ ਹੁਣ, ਅੱਜ ਦਾ ਪਾਰਟੀ ਵਾਲੇ ਦਿਨ ਸੁਣਾ ਯਾਰ ਕੋਈ ਗੀਤ।
ਉਹ ਨਹੀਂ, ਫੇਰ ਕਿਸੇ ਦਿਨ ਸੁਣਾਵਾਂਗੇ। ਹੁਣ ਮਾਮਾ ਪਾਰਟੀ ਵਾਲਾ ਕੰਮ ਹੈ, ਹੁਣ ਤੇ ਪਾਰਟੀ ਇੰਜੋਏ ਕਰਨੀ ਚਾਹੀਦੀ, ਪਾਰਟੀ ਇੰਜੋਏ
ਹੈਂ
ਉਹ ਮੁਰਗਾ ਪਿਆ, ਮੁਰਗਾ ਖਾਈਏ ਇੱਕ ਪੀਸ ਆ ਜਾਓ।
ਕਰਨੀ ਚਾਹੀਦੀ।
ਹੈਂ
ਨਵਾਂ ਆਇਆ ਮੁਰਗਾ ਖਾਈਏ।
ਮੁਰਗਾ ਮੁਰਗਾ ਖਾਇਆ ਜੀ।
ਏਦਾਂ ਹੀ ਚਾੜ ਦੇ।
ਲੈ ਵੀ ਇੱਧਰ ਆ ਸਾਡਾ ਫਿਰਦਾ ਇੱਧਰ ਬਾਈ ਕੱਪ।
ਇਹ ਸਾਡਾ ਖੁਰਚਣਾ।
ਉਹ ਆ ਜਾਓ ਬਈ।
ਓਏ ਆਇਓ, ਇੱਥੇ ਆਈਸਕ੍ਰੀਮ ਲੱਗੇਗੀ। ਉਹ ਆਰੋ ਬਰਾਤ ਹੋ ਰਹੀ ਹੈ।
ਆ ਬੜਾ ਵਧੀਆ ਯਾਰ ਵਿਊ ਹਨਾ ਬਾਹਰ ਵਾਲਾ। ਆਦੇ ਮਿੰਜੇ ਮੁੰਜੇ ਦੇਖੋ ਇੱਧਰ। ਉਹ ਤੂੰ ਪੈਂਟ ਖੋਲੀ ਖੜਾ ਚਾਚਾ।
ਉਹ
ਲੈ ਵੀ ਇੱਧਰ ਪਈਆਂ, ਇੱਧਰ ਵਿਆਹ ਵਾਲੇ ਮੁੰਡੇ ਕੁੜੀ ਦੀਆਂ ਕੁਰਸੀਆਂ ਹੈ। ਆ ਬਾਹਰ ਬਰਸੀਨ ਆ, ਬਾਹਰ ਸਾਗ ਸਰੋਂ
ਉਹ ਬੱਲੇ ਮਾਮਾ ਤੇਰੇ ਛਾ ਗਿਆ ਤੇ ਰੱਖ।
ਨਾ।
ਇੱਧਰ ਸਾਰਾ ਪੱਕਾ ਹੀ ਕਰਤਾ।
ਆ ਮਿੰਜੇ ਦੇ ਪਾਵੇ ਦੇਖੋ, ਐ ਨਾ ਇੰਡੀਆ ਵਾਲਾ ਹੀ ਆ ਸਾਹਿਬ। ਸਾਡਾ ਕਾਪੋ ਆ ਗਿਆ ਲੈ ਇੱਧਰ।
ਇੱਕ ਫੋਟੋ ਵੀ ਖਿੱਚ ਦੇ ਨਾਲ।
ਲੈ ਫੋਟੋ ਵੀ ਕਰਤੀ ਤੇਰੀ ਨਾਲ। ਲੈ ਜੇ ਖੁਸ਼ ਹੋਇਆ ਪਿਆ ਦੇ ਲੈ ਮੁੰਡਾ, ਕੋਈ ਇੰਡੀਆ ਨੂੰ ਜਾਣਾ ਹੁਣ ਤਾਂ ਵੀ ਲਾਲੀ ਆਈ ਪਈ ਆ ਮੂੰਹ ਪਰ ਹੈ।
ਹੁਣ ਪਤਾ ਨਹੀਂ, ਮੁਸ਼ਕਲ ਹੀ।
ਇਹ ਦੇ ਦਾ ਦੇ ਤੇ ਰੋਟੀ ਲੱਗੀ ਬਾ, ਚੱਲੀਏ ਹੁਣ।
ਉਹਦੇ ਘਰ ਵਾਲੀ ਦੱਸ ਦੀ ਕੱਲ ਮਿਲੀ ਘਰ ਵਾਲੀ ਦੀ।
ਲੈ ਜੀ ਰੋਟੀ ਲੱਗੀ ਇੱਧਰ।
ਹਾਂਜੀ ਹਾਂਜੀ,
ਹਾਂਜੀ, ਰਸ ਮਲਾਈ।
ਰਸਮਲਾਈ ਹੈ ਜੀ, ਇਹ ਰਸਮਲਾਈ ਆ।
ਹਾਂ, ਇੱਧਰ ਆ ਨਾਨ ਆ ਗਏ, ਨਾਨ ਆ ਗਏ।
ਇਹ ਨਾਨ ਲੱਗੇ ਹੋਏ ਆ, ਚੱਕੋ ਨਾਨ। ਇਹ ਲੱਗਿਆ ਹੋਇਆ ਬਟਰ ਚਿਕਨ।
ਆ ਜਾ, ਦੱਸੀ ਜਾ ਨਾਲ ਦੀ ਨਾਲ ਤੂੰ।
ਇਹ ਵੀਰ ਜੀ ਲੱਗਿਆ ਹੋਇਆ ਬਟਰ ਚਿਕਨ।
ਹਾਂਜੀ,
ਇਹ ਲੱਗੀ ਹੋਈ ਹੈ ਜੀ ਦਾਲ ਮੱਖਣੀ।
ਦਾਲ ਮੱਖਣੀ ਆ ਹਜੇ ਠੀਕ ਆ।
ਇਹਦਾ ਹਲੇ ਓਪਨ ਨਹੀਂ ਹੋਇਆ ਨਾ, ਇਹਦਾ ਮੀਨੂ ਲੱਗਿਆ ਜੀ ਹਲੇ। ਇਹਦੇ ਵਿੱਚ ਕੋਈ ਸਰਪ੍ਰਾਈਜ਼ ਹੋਊਗਾ, ਸੋਚੋ।
ਓਕੇ,
ਦੋ ਚ ਬਾਕੀ ਸਾਰਾ ਲੱਗਿਆ ਹੋਇਆ, ਇਹਦੇ ਵਿੱਚ ਹੋਊਗਾ ਸਰਪ੍ਰਾਈਜ਼।
ਆ ਇੱਧਰ ਵਾਲਾ ਵੀ ਦੱਸ ਦੇ।
ਇਹ ਹੈਗਾ ਜੀ, ਇਹ ਹੈਗਾ ਜੀ ਜੀਰਾ ਰਾਈਸ।
ਅੱਛਾ, ਆ ਜੀਰਾ ਰਾਈਸ,
ਇਹ ਹੈਗਾ ਜੀ ਨਾਲ ਆਪਣੇ ਬੂੰਦੀ ਨਹੀਂ ਕਹਿ ਦਿੰਦੇ ਆਪਣੇ ਆਪਣੇ ਇੰਡੀਆ।
ਆ ਹਰੀ ਮਿਰਚ।
ਇਹ ਹੈਗਾ ਜੀ ਆਪਣੇ ਸਲਾਦ।
ਹਾਂ
ਬਾਕੀ ਸਾਰੇ ਚੀਜ਼ਾਂ ਦੁਕਾਨ ਆ ਲਓ ਜੀ, ਲੈਮ ਕੜੀ ਹੈ ਜੀ।
ਹਾਂ ਜੀ,
ਆ ਦੇਖੋ ਸਰਪ੍ਰਾਈਜ਼, ਇਹ ਹੈਗਾ ਲੈਮ ਕੜੀ, ਲੈਮ ਕੜੀ।
ਲਾਈਮ ਕੜੀ। ਆ ਗਿਆ ਇੱਧਰ ਸਿੰਗਰ। ਲੈ ਵੀ ਮੁੰਡਿਆਂ ਨੇ ਬੱਕਰਾ ਫੈਂਟਤਾ ਇੱਧਰ।
ਪਹਿਲੇ ਪਿਆਰ ਦੀ ਉਡੀਕ ਯਾਰ ਦੀ ਤੇ ਚਾ ਜਾਂਦਾ ਚੱਕਿਆ ਹੀ ਨਹੀਂ।
ਲੈ ਜੀ ਰਸਮਲਾਈ ਚੱਲ ਰਹੀ ਆ, ਰਸਮਲਾਈ।
ਭਾਜੀ ਪਾਣੀ
ਲੈ ਯਾਰ, ਰੂਮ ਵਾਲੇ ਬੈਠੇ ਇੱਧਰ ਲਾ ਕੇ ਬੰਦੇ, ਫੈਂਟਣ ਲੱਗੀਆਂ ਹੋਈਆਂ।
ਆ ਫੁੰਦੀ ਤੋਂ ਆਇਆ, ਲੁਧਿਆਣਾ ਤੋਂ ਆਇਆ, ਆ ਪਲੀਏ ਤੋਂ ਆਇਆ,
ਫੁੰਦੀ ਤੋਂ ਦੋਵੇਂ ਫੁੰਦੀ ਤੋਂ ਆ,
ਹਾਂ ਹਾਂ।
ਆ ਨਾਪੋਲੀ ਤੋਂ ਆਇਆ ਗਿਆ।
ਦੋਵੇਂ ਫੁੰਦੀ ਵਾਲੇ ਅਸੀਂ।
ਆ ਚੰਡੀਗੜ੍ਹੋਂ ਆਇਆ।
ਤੈਂ ਕਿਆ ਬੋਲਣਾ?
ਬੋਲਣਾ ਕੀ, ਬਸ ਵਧੀਆ, ਬਹੁਤ ਵਧੀਆ ਰਿਹਾ ਆਪਣੀ ਅੱਜ ਦੀ ਪਾਰਟੀ, ਬਹੁਤ ਵਧੀਆ।
ਅੱਛਾ, ਵਧੀਆ ਰਿਹਾ। ਆ ਸਿਨਰੀ ਦੇਖਿਆ ਘੈਂਟ ਇੱਧਰ ਲਾ।
ਥੋੜੀ ਜਿਹੀ ਹੀਟ ਘੱਟ ਕਰਦੇ ਨਾ, ਕਿਤੇ ਮਜ਼ਾ ਆ ਜੇ, ਗਰਮੀ ਲੱਗਣ ਲਾਤੀ।
ਕੱਲ ਗੁਰਦੁਆਰਾ ਜਾਣਾ ਸੀ,
ਕੋਈ ਨਹੀਂ, ਹਜੇ ਤਾਂ ਉਹ ਭੱਠੀ ਨਹੀਂ ਬਾਲੀ ਹੋਈ ਇਹਨਾਂ ਨੇ।
ਜੜਦਾ ਰੰਗ ਭੈਣ।
ਕੱਲ ਐ ਤਾਂ ਸੱਚ
ਕੱਲ ਜਦੋਂ ਆਪਣੇ ਟੱਕਰੇ ਹੋਣੇ ਨਾ, ਉਦੋਂ ਉਦੋਂ ਦੋਰ ਪਾ ਦੇਣੇ।
ਕਿਆ ਕਿਆ ਕਹਿੰਦੇ?
ਮੈਂ ਵੀ ਕਵਰ ਕਰ ਦੋ, ਕਵਰ ਕਰ ਦੋ, ਕਵਰ ਕਰ ਦੋ,
ਮੈਂ ਚਾਹ ਦੇ ਦੋਰ ਪਾ ਦੇਣੀ, ਚਾਹ ਪੀ ਦੋਰ ਪਾ ਦੇਣੀ ਆ।
ਰੰਗ ਲਾਲ ਐ।
ਲੈ ਵੀ ਮਾਮਾ ਸਾਡਾ ਪਿੱਛੇ ਬਹਿ ਗਿਆ ਆ ਕੇ। ਮਾਮਾ ਕਿਆ ਹੋ ਗਿਆ?
ਮੈਂ ਦਿੱਤਾ ਨੀ ਉਹਨਾਂ ਕੋ ਖਾਣ ਨੂੰ।
ਖਾਣ ਨੂੰ ਨਹੀਂ ਦਿੱਤਾ।
ਕੇਕ ਖਾਣਾ ਹੁਣ ਬਸ।
ਲੈ ਜੀ ਕੇਕ ਆ ਗਿਆ ਇੱਧਰ।
Allora ragazzi, io direi di fare un brindisi però, porca troia, o no? Grazie a tutti ragazzi, grazie a tutti voi che siete tutti venuti. Bene, allora, adesso io taglio, ecco, vedi che ho fatta storta. <laughs> Adesso gliela facciamo fare a loro che sono più bravi. Vieni, vieni che siete più bravi voi. Ok ragazzi, auguri a tutti, grazie a tutti di essere venuti, mi ha fatto veramente molto piacere.
Grazie te capo, grazie.
Mi ha fatto piacere anche venire qui in un ristorante indiano e l'abbiamo fatto anche per una forma di rispetto e di ringraziamento verso tutti voi, perché ci sembrava una cosa bella, è stata bella perché abbiamo mangiato bene e siamo stati benissimo, però era anche un modo per ringraziare tutti voi che siete tanti e che tutti i giorni lavorate per la nostra azienda. E quindi io vi ringrazio tutti, e ringrazio anche gli italiani, i rumeni, i cecoslovacchi, ringrazio tutti. Speriamo di fare altri 50 di questi pranzi, va bene? Speriamo, dai. Dopo andiamo in pensione.
Grazie a voi, grazie a voi, grazie a voi.
ਹਾਂ, ਚੀਕਾਂ ਮਾਰਦਾ।
ਉਹ ਪੂਰਾ ਮੁੱਕਦਾ। ਲੈ ਜੋਨੀ
ਆ ਬੱਲੇ, ਜੋਨੀ ਲੈ ਗਿਆ ਨੰਬਰ, ਜੋਨੀ ਲੈ ਗਿਆ ਜੀ ਨੰਬਰ।
ਜੋਨੀ ਨੰਬਰ ਲੈ ਗਿਆ।